ਸ਼੍ਰੀ ਅਕਾਲ ਜੀ ਸਾਰੇ ਜਾਣਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਬਾਈ ਜੀ? ਆਪਾਂ ਅੱਜ ਸ਼ਾਰਟ ਵੀਡੀਓਜ਼ ਵਗੈਰਾ ਤਾਂ ਆਪਾਂ ਪਾਉਂਦੇ ਹੀ ਰਹਿੰਦੇ ਆ ਆਪਣੇ YouTube channel ਦੇ ਉੱਪਰ, ਪਰ ਇੱਥੇ ਹੁਣ ਇੰਨਾ ਟਾਈਮ ਮਿਲਦਾ ਨਹੀਂ ਕਦੇ ਕਦੇ, ਕਿਉਂਕਿ ਕੰਮ ਦੇ ਵਿੱਚ ਹੀ ਇੰਨਾ ਬਿਜ਼ੀ ਹੁੰਦੇ ਆ। ਸੋ ਅੱਜ ਮਨ ਚ ਆਇਆ ਵੀ ਕੋਈ ਨਾ ਕੋਈ ਇੱਕ ਛੋਟਾ ਜਿਹਾ ਬਲੌਗ ਬਣਾ ਕੇ ਪਾਈਏ, ਕਿਉਂਕਿ ਅੱਜ ਮੈਂ ਇੱਕ ਡਿਫਰੈਂਟ ਜਗ੍ਹਾ ਤੇ ਜਾ ਰਿਹਾ। ਕੈਨੇਡਾ ਦੇ ਵਿੱਚ ਇਦਾਂ ਦੀ ਦੁਨੀਆ ਵੀ ਹੈਗੀ ਆ ਜਿੱਥੇ ਲੋਕ ਰਹਿੰਦੇ ਨੇ। ਆਈਲੈਂਡ ਜਿੱਦਾਂ ਹੁੰਦੇ ਆ, ਤੁਸੀਂ ਸਾਰੇ ਜਾਣਦੇ ਹੀ ਹੋ ਆਈਲੈਂਡ ਨੂੰ, ਜਿਵੇਂ ਛੋਟੇ ਛੋਟੇ ਪੰਜਾਬੀ 'ਚ ਆਪਾਂ ਕਹਿ ਦਈਏ ਟਾਪੂ ਹੁੰਦੇ ਆ। ਸੋ ਇਹ ਸਰੀ ਤੋਂ ਬਹੁਤ ਦੂਰ, ਜੇ ਆਪਾਂ ਪੰਜਾਬੀ ਵੀਰਾਂ ਦੀ ਗੱਲ ਕਰ ਲਈਏ, ਉਹਨਾਂ ਨੂੰ ਦੱਸ ਦਈਏ, ਕਿਉਂਕਿ ਕੈਨੇਡਾ ਦੇ ਵਿੱਚ ਬਹੁਤੇ ਲੋਕਾਂ ਨੂੰ ਤਾਂ ਪਤਾ ਹੀ ਹੈ ਨਾ। ਸੋ ਅੱਜ ਮੇਰੀ ਕੰਪਨੀ ਨੇ ਮੈਨੂੰ ਡਿਲੀਵਰੀ ਦਿੱਤੀ ਸੀ। ਉਹ ਇੱਥੋਂ ਜਿੱਦਾਂ ਐਬਸਫੋਰਡ ਤੋਂ ਸਾਡਾ ਯਾਰਡ ਆ, ਇੱਥੋਂ ਸਟਾਰਟ ਕਰਨਾ ਕਾਫੀ ਦੂਰ ਪੈ ਜਾਂਦਾ। ਸੋ ਅੱਜ ਮੈਂ ਆਇਆ ਆਪਣੇ ਯਾਰਡ ਤੋਂ ਤੁਰਿਆ, 1 ਘੰਟੇ ਦੀ ਡਰਾਈਵ ਸੀਗੀ। ਇੱਥੋਂ ਹੁਣ ਅੱਗੇ ਸਮੁੰਦਰ ਪੈਂਦਾ, ਸੋ ਟਾਪੂ ਤੇ ਜਾਣ ਲਈ ਤੁਹਾਨੂੰ ਫੈਰੀ ਲੈਣੀ ਪੈਂਦੀ ਹੈ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਛੋਟਾ ਜਿਹਾ ਸ਼ਿਪ ਹੁੰਦਾ ਆ। ਸਾਰੇ ਲੋਕ ਜਿਹੜੇ ਖੜੇ ਆ ਉਹਨਾਂ ਦੀ ਵੀ ਵੇਟ ਕਰ ਰਹੇ ਆ, ਤੇ ਇਹਦੀ ਬੁਕਿੰਗ ਕਰਾਉਣੀ ਪੈਂਦੀ ਆ ਪਹਿਲਾਂ ਸ਼ਿਪ ਦੀ, ਤੇ ਇੱਥੇ ਇਹਨੂੰ ਫੈਰੀ ਕਹਿ ਦਿੰਦੇ ਆ ਨਾ। ਤੇ ਅੰਦਰੋਂ ਵੀ ਤੁਹਾਨੂੰ ਦਿਖਾਊਂ ਸਾਰਾ ਕੁਝ। ਮੇਰੀ ਫੈਰੀ ਜਿਹੜੀ ਉਹ 7:45 ਦੀ ਬੁਕਿੰਗ ਹੋਈ ਹੋਈ ਸੀ, ਤੇ 1 ਘੰਟਾ ਪਹਿਲਾਂ ਪਹੁੰਚਣਾ ਹੁੰਦਾ ਆਪਾਂ ਬੁਕਿੰਗ ਤੋਂ। ਸੋ ਮੈਂ 6:45 ਯਾਨੀ 6:45 ਪਹੁੰਚ ਗਿਆ। ਹੁਣ ਸਾਰੇ ਲੋਕ ਵੇਟ ਕਰ ਰਹੇ ਆ ਫੈਰੀ ਦੀ, ਜਦੋਂ ਆਊਗੀ ਟਰਮੀਨਲ ਫਿਰ ਇਹ ਸਾਰਾ ਪੁਆਇੰਟ ਖੋਲ ਦੇਣਗੇ ਤੇ ਹੌਲੀ ਹੌਲੀ ਸਾਰੇ ਵਹੀਕਲ ਅੰਦਰ ਜਾਣਗੇ। ਪਾਰਕ ਕਰ ਦੇਣਾ ਟਰੱਕ ਮੈਂ ਵੀ, ਤੇ ਸਾਰੇ ਲੋਕ ਫਿਰ ਅੰਦਰ ਜਾ ਕੇ ਬੈਠ ਜਾਂਦੇ ਆ। ਤੁਸੀਂ ਫਿਰ ਉੱਪਰ ਜਾ ਕੇ ਤੁਹਾਨੂੰ ਉੱਪਰ ਦਾ ਨਜ਼ਾਰਾ ਫੈਰੀ ਦਾ ਸਾਰਾ ਦਿਖਾਵਾਂਗੇ ਤੇ ਕਿੱਦਾਂ ਦੇ ਲੋਕ ਉੱਥੇ ਰਹਿੰਦੇ ਨੇ ਤੇ ਕਿਵੇਂ ਸਰਵਾਈਵ ਕਰਦੇ ਨੇ। ਜਿਹੜੀਆਂ ਚੀਜ਼ਾਂ ਇੱਥੇ ਜਿੱਦਾਂ ਹੁਣ ਸਰੀ ਐਬਸਫੋਰਡ ਦੇ ਵਿੱਚ ਮਿਲਦੀਆਂ ਨੇ ਤੇ ਉੱਥੇ ਉਹ ਟੋਟਲੀ ਚੀਜ਼ਾਂ ਹੈ ਨਹੀਂ। ਸੋ ਉਹ ਸਾਰਾ ਕੁਝ ਤੁਹਾਨੂੰ ਇਸ ਬਲੌਗ ਦੇ ਵਿੱਚ ਦਿਖਾਵਾਂਗੇ ਅੱਜ ਵੀ ਕੈਨੇਡਾ ਦੇ ਇਦਾਂ ਦੀ ਵੀ ਦੁਨੀਆ ਹੈ, ਜਿਹੜੀ ਆਪਾਂ ਵੀਡੀਓ ਫੋਨਾਂ ਦੇ ਵਿੱਚ ਦੇਖਦੇ ਰਹਿੰਦੇ ਆ, YouTube ਤੇ ਦੇਖਦੇ ਹਾਂ, ਉਦੋਂ ਬਿਲਕੁਲ ਡਿਫਰੈਂਟ। ਲਓ ਜੀ, ਸਵੇਰ ਹੋਈ ਆ, ਪੰਛੀਆਂ ਦਾ ਤੁਸੀਂ ਸੁਣ ਰਹੇ ਹੋ ਆਵਾਜ਼ਾਂ ਪਿੱਛੇ ਸਾਰੀਆਂ। ਦੇਖੋ ਕਿਆ ਨਜ਼ਾਰਾ। ਉੱਠ ਗਏ ਹੋ ਚੋਬਰੋ, ਇੱਧਰ ਵੀ ਚੋਬਰ ਦਿਹਾੜੀਆਂ ਤੇ ਹੋ ਗਏ ਨੇ। ਨਜ਼ਾਰਾ ਦੇਖੋ ਬਾਈ, ਬਹੁਤ ਸੋਹਣਾ ਵਿਊ ਆ। ਆਪਣੇ ਬੰਦੇ ਇੱਥੇ ਆ ਕੇ ਨੈਗੇਟਿਵਿਟੀ ਨਹੀਂ ਛੱਡਦੇ। ਕੰਮ ਕਦੇ ਘੱਟ ਕਦੇ ਵੱਧ ਹੁੰਦਾ ਹੀ ਰਹਿੰਦਾ, ਪਰ ਜਿਹੜੀ ਜ਼ਿੰਦਗੀ ਜਿਉਣ ਆਏ ਉਹ ਵੀ ਜਿਉ। ਨਜ਼ਾਰਾ ਦੇਖੋ ਅਸਮਾਨ ਦਾ, ਤਿੰਨ ਰੰਗ ਦੇਖ ਸਕਦੇ ਹੋ ਅਸਮਾਨ ਦੇ ਵਿੱਚ।
ਆਹ ਆਪਣੇ ਟਰੱਕ ਦੀ ਕੈਬ, ਇਹਦੇ ਵਿੱਚ ਜਿਹੜਾ ਕੋਈ ਸਮਾਨ ਸਾਰਾ ਹੁੰਦਾ ਆਪਣਾ ਤੇ ਸਾਰਾ ਕਾਗਜ਼ ਪੱਤਰ ਵਗੈਰਾ, ਜਿਹੜਾ ਪੇਪਰ ਵਰਕ ਆਪਾਂ ਕਰਨਾ ਉੱਥੇ ਜਾ ਕੇ। ਤੇ ਆ ਮੇਰੀ ਫੈਰੀ ਦੀ ਬੁਕਿੰਗ ਸੀ, ਸਾਰਾ ਕੁਛ ਹੈ ਨਾ, ਪੇਪਰ ਵਰਕ ਸਾਰੇ, ਮੈਂ ਕਿੱਥੋਂ ਕਿੱਥੇ ਜਾਣਾ, ਉਹ ਸਾਰਾ ਪੇਪਰ ਵਰਕ ਹੁੰਦਾ ਇਹਦੇ ਵਿੱਚ। ਜਿਵੇਂ ਮੇਰਾ ਲਿਖਿਆ ਵੀ ਹੁਣ ਮੈਂ ਇੱਥੋਂ ਟਵਾਸਨ ਤੋਂ ਜਾਊਂਗਾ ਡਿਊਕ ਪੁਆਇੰਟ ਨਨੈਮੋ, ਤੇ ਫਿਰ ਮੇਰੇ ਟਰਨ ਦਾ ਕਿੰਨਾ ਵਜੇ ਦਾ ਟਾਈਮ ਆ, ਸਾਰਾ ਕੁਛ ਉਹ ਵਗੈਰਾ। ਆਪਾਂ ਖਾਣ ਪੀਣ ਵਾਲਾ ਸਮਾਨ ਰੱਖਿਆ ਹੋਇਆ। ਆਹ ਵੀ ਆਪਾਂ ਕੁਛ ਕਲਾ ਵਗੈਰਾ ਕਰਾਂਗੇ, ਦਿਖਾਉਂਦੇ ਆ ਵੀਡੀਓ 'ਚ ਉੱਥੇ ਜਾ ਕੇ। ਇੱਕ ਆਈਡੀਆ ਆਇਆ ਦਿਮਾਗ 'ਚ। ਉਹ ਮੇਰੀਆਂ ਰੱਖੀਆਂ ਹੋਈਆਂ ਚੇਨਾਂ, ਜਸਟ ਇਨ ਕੇਸ ਸਨੋ ਪੈ ਜਾਵੇ ਤੇ ਆਪਾਂ ਟਰੱਕ ਦੇ ਟਾਇਰਾਂ ਦੇ ਉੱਪਰ ਚੇਨਾਂ ਪਾ ਕੇ ਫਿਰ ਸਨੋ ਦੇ ਵਿੱਚ ਜ਼ਰੂਰੀ ਹੋ ਜਾਂਦੀਆਂ ਚੀਜ਼ਾਂ। ਚਲੋ ਜੀ, ਬਾਕੀ ਦਿਖਾਉਂਦੇ ਹਾਂ ਤੁਹਾਨੂੰ ਅੰਦਰੋਂ ਫੈਰੀ। ਹੁਣ ਜਦੋਂ ਅੰਦਰ ਫੈਰੀ ਦੇ ਗਏ ਵੀ ਟਰੱਕ ਕਿੱਥੇ ਪਾਰਕ ਹੁੰਦਾ ਤੇ ਫਿਰ ਆਪਾਂ ਉੱਪਰ ਜਾ ਕੇ ਬੈਠਣਾ ਹੁੰਦਾ, ਖਾਣਾ ਪੀਣਾ ਸਾਰਾ। ਸੋ ਦਿਖਾਉਂਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਸਾਰਾ ਕੁਝ। ਬਾਏ ਗਾਇਸ। ਸਾਹਮਣੇ ਤੁਸੀਂ ਵੇਖ ਰਹੇ ਹੋ ਨਾ, ਇਹ ਹੈਗੀ ਆ ਫੈਰੀ। ਇਹਦੇ ਸਭ ਤੋਂ ਜਿਹੜੀ ਡਾਊਨ ਪਾਰਕਿੰਗ ਹੁੰਦੀ ਆ, ਉਹਦੇ ਵਿੱਚ ਟਰੱਕ ਪਾਰਕ ਹੁੰਦੇ ਆ, ਗੱਡੀਆਂ ਪਾਰਕ ਹੁੰਦੀਆਂ। ਫਿਰ first floor, second floor, top floor ਹੁੰਦੇ ਆ ਨਾ। ਜਿਵੇਂ ਉਹ ਟੌਪ ਫਲੋਰ ਆ ਨਾ, ਇਹਦੇ ਵਿੱਚ ਹੀ ਰੈਸਟੋਰੈਂਟ, ਵਾਸ਼ਰੂਮ ਵਗੈਰਾ ਸਾਰਾ ਕੁਝ ਬਣਿਆ ਹੁੰਦਾ। ਤੇ ਅੰਦਰ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਆ ਅੰਦਰ ਚੱਲ ਕੇ। ਨੈਕਸਟ ਲੈਵਲ ਹੀ ਆ ਕੰਮ ਅੰਦਰ ਵੀ। ਉਹ ਤੁਸੀਂ ਦੇਖ ਸਕਦੇ ਹੋ, ਸਾਰੇ ਟਰੱਕ, ਟ੍ਰੇਲਰ, ਵੱਡੇ ਛੋਟੇ ਟਰੱਕ ਸਾਰੇ ਇੱਥੇ ਪਾਰਕ ਹੋ ਗਏ। ਤੇ ਇਸ ਤੋਂ ਬਾਅਦ ਟਰੱਕ ਪਾਰਕ ਕਰਕੇ, ਭਾਵੇਂ ਕਾਰ ਆ, ਭਾਵੇਂ ਟਰੱਕ ਆ, ਭਾਵੇਂ ਕੋਈ ਵੀ ਵਹੀਕਲ ਆ, ਤੁਹਾਨੂੰ ਇੱਥੇ ਉੱਪਰ ਜਾ ਕੇ ਬੈਠਣਾ ਪੈਣਾ। ਉਹ ਸਾਹਮਣੇ ਲਿਫਟ ਲੱਗੀ ਆ, ਆਪਾਂ ਉੱਪਰ ਜਾ ਕੇ ਬੈਠਾਂਗੇ। ਜਿੱਦਾਂ ਲੋਕ ਸਾਰੇ ਜਾ ਰਹੇ ਆ, ਤੁਸੀਂ ਟਰੱਕ ਜਾਂ ਆਪਣੀ ਕਾਰ ਦੇ ਵਿੱਚ ਇੱਥੇ ਬੈਠ ਨਹੀਂ ਸਕਦੇ। ਸੋ ਸਾਰੇ ਟਰੱਕ, ਗੱਡੀਆਂ ਇੱਥੇ ਪਾਰਕ ਨੇ। ਸੋ ਆਪਾਂ ਵੀ ਚੱਲਦੇ ਹਾਂ ਹੁਣ, ਉੱਪਰ ਬੈਠਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਉੱਪਰ ਦਾ ਨਜ਼ਾਰਾ। ਕਾਫੀ ਖੜਕਾ ਸੀ। ਤੇ ਇਦਾਂ ਦੇ ਅਲੱਗ-ਅਲੱਗ ਫਲੋਰ ਹੁੰਦੇ ਆ, ਜਿਵੇਂ ਸੈਕੰਡ ਫਲੋਰ ਤੇ ਬੱਸਾਂ, ਟਰੱਕ ਸਾਰੇ ਪਾਰਕ ਹੋ ਗਏ। ਜੇ ਤੁਸੀਂ ਕੋਈ ਜਾਨਵਰ ਨੇ ਤੁਹਾਡੇ ਕੋਲ, 4 ਨੰਬਰ ਜਾ ਸਕਦੇ ਹੋ। ਕਾਫੀ ਚਾਹੀਦੀ ਆ ਜਾਂ ਸਨ ਡੈਕ, ਜੇ ਟੌਪ ਤੇ ਆ ਕੇ ਬੈਠਣਾ, ਬਾਹਰ ਦਾ ਵਿਊ ਦੇਖਣਾ, ਉੱਥੇ ਜਾ ਸਕਦੇ ਹੋ। ਲਓ ਜੀ, ਦੇਖੋ ਵਿਊ ਬਾਹਰ ਦਾ।
ਇਹ ਹੁੰਦੀ ਹੈ ferry.
We'd like to welcome you aboard the Coastal Inspiration. We want you to enjoy the journey and be safe, so please listen to our quick safety tips. First off, every member of our crew is Transport Canada Marine Safety Certified. In the unlikely event of an emergency, they'll be your guides. You'll need to stop what you're doing and follow their directions. They'll guide you to the emergency assembly areas and to life jackets located on decks 5 and 6, and the marine evacuation systems located on deck 5. A crew member may ask you to put on a life jacket. And watch out for strong winds that could knock you off balance. Help your fellow passengers stay safe by keeping bags off seats and out of aisles. In keeping with Transport Canada regulations, passengers are required to leave their vehicles and exit Deck 2, the closed lower vehicle deck, during the voyage. As a reminder, pets must remain
ਜਿੱਦਾਂ ਹੁਣ ਇਹਨਾਂ ਨੇ ਲਿਖਿਆ ਸਨ ਡੈਕ, ਇਹ ਟੌਪ ਫਲੋਰ ਆ। ਇਹਦੇ ਉੱਪਰ ਜਾ ਕੇ ਆਪਾਂ ਬਾਹਰੋਂ ਖੜ੍ਹ ਕੇ ਉੱਪਰੋਂ ਜਮਾਂ ਵਿਊ ਦੇਖ ਸਕਦੇ ਹਾਂ। ਜੀ, ਉੱਪਰ ਚੱਲਦੇ ਹਾਂ। ਹੁਣ ਦੇਖੋ ਜੀ ਵਿਊ ਬਾਹਰ ਦਾ। ਆਪਾਂ ਟੌਪ ਤੇ ਆ ਜਮਾਂ ਫੈਰੀ ਦੇ। ਹੁਣ ਠੰਡ ਵਾਲਾ ਮੌਸਮ ਆ ਥੋੜ੍ਹਾ ਜਿਹਾ, ਸੋ ਰਾਈਟ ਸਾਈਡ ਤਾਂ ਬੱਦਲ ਬੱਦਲ ਨੇ ਤੇ ਲੈਫਟ ਸਾਈਡ ਤੁਹਾਨੂੰ ਵਿਊ ਦਿਖਾਉਂਦੇ ਆ ਬਾਅਦ ਦੇ ਵਿੱਚ, ਕਿਉਂਕਿ ਸਨਰਾਈਜ਼ ਹੋ ਰਿਹਾ। ਸੋ ਆ ਬੈਠਣ ਲਈ ਆ, ਜਦੋਂ ਸਮਰ ਆ ਜਾਂਦੀ ਹੈ, ਗਰਮੀਆਂ ਦੇ ਮੌਸਮ ਦੇ ਵਿੱਚ ਤਾਂ ਵਿਊ ਇੰਨੇ ਸੋਹਣੇ ਹੁੰਦੇ ਆ। ਸੋ ਬਾਹਰ ਬਹਿ ਕੇ ਦੇਖਦੇ ਆ ਉੱਪਰ ਟੌਪ ਤੇ, ਇਕੱਠ ਇੰਨਾ ਹੁੰਦਾ। ਸੋ ਆਹ ਦੇਖ ਸਕਦੇ ਹੋ ਤੁਸੀਂ ਫੈਰੀ ਦਾ ਉੱਪਰ ਵਾਲਾ ਪਾਸਾ। ਸੋ ਇਹ ਹੈ ਜੀ ਸਾਰਾ ਵਿਊ ਟੌਪ ਤੋਂ। ਇੱਥੇ ਬੈਠ ਕੇ ਲੋਕ ਫਿਰ ਸਾਰਾ ਵਿਊ ਦੇਖਦੇ ਆ। ਤੁਸੀਂ ਗਰਮੀਆਂ ਦੇ ਵਿੱਚ ਇੱਥੇ ਜਗ੍ਹਾ ਨਹੀਂ ਮਿਲਦੀ ਹੁੰਦੀ ਬੈਠਣ ਨੂੰ, ਇੰਨੇ ਲੋਕ ਹੁੰਦੇ ਆ, ਕਿਉਂਕਿ ਸਾਰੇ ਘੁੰਮਣ ਫਿਰਨ ਆਉਂਦੇ ਆ। ਹੁਣ ਤਾਂ ਲੋਕ ਜਿਹੜੇ ਕੰਮਾਂ ਕਾਰਾਂ ਕਰਕੇ ਚੱਲੇ ਆ ਜਾਂ ਜਿਨ੍ਹਾਂ ਦੀ ਪ੍ਰਾਪਰਟੀ ਉੱਥੇ ਆ, ਹੁੰਦੇ ਆ ਬਈ ਵਿੰਟਰ ਦੇ ਵਿੱਚ ਵੀ ਘੁੰਮਣ ਦੇ ਸ਼ੌਕੀਨ ਲੋਕ ਹੁੰਦੇ ਆ। ਯਾ ਚੈੱਕ ਕਰੋ।
ਅਲੱਗ-ਅਲੱਗ ਹਰੇਕ ਤੇ ਅਲੱਗ ਵਿਊ ਮਿਲਦਾ। 2 ਘੰਟੇ ਦੀ ਆਪਣੀ ਫੈਰੀ ਆ, ਆਪਾਂ ਆਹੀ ਕੁਛ ਕਰਦੇ ਨੇ ਜਾਣਾ। ਦੇਖੋ, ਪ੍ਰਾਪਰਟੀ ਪੂਰੀ ਸਾਫ਼ ਰੱਖੀ ਹੋਈ ਹੈ ਇਹਨਾਂ ਨੇ। ਜੇ ਬਾਹਰ ਹਵਾ ਚੱਲਦੀ, ਠੰਡ ਲੱਗੀ ਆ ਤਾਂ ਇੱਥੇ ਬੈਠ ਕੇ ਵੀ ਦੇਖ ਸਕਦੇ ਹੋ। ਆਪਾਂ ਵੀ ਬਹਿ ਕੇ ਦੇਖੀਏ 10 ਮਿੰਟ, ਕੈਮਰਾ ਕਰੀਏ ਬੰਦ ਆਪਣਾ, ਅੱਖਾਂ ਨਾਲ ਨਿਹਾਰੀਏ। ਲਓ ਜੀ, ਆਪਾਂ ਪਹੁੰਚ ਗਏ ਨਨੈਮੋ ਤੇ ਹੁਣ ਇੱਦਾਂ ਸਾਰੇ ਟਰੱਕ ਗੱਡੀਆਂ ਵਾਰੀ ਸਿਰ ਬਾਹਰ ਨਿਕਲਦੇ ਰਹਿੰਦੇ ਆ ਤੇ ਆਪਣੀ ਜਦੋਂ ਵਾਰੀ ਆਊ ਤਾਂ ਆਪਾਂ ਬਾਹਰ ਨਿਕਲਾਂਗੇ। ਸੋ ਇਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਸਾਰਾ ਏਰੀਆ ਨਨੈਮੋ ਆਈਲੈਂਡ ਦਾ। ਉਹ ਤੋਂ ਬਾਅਦ ਅਲਰਟ ਬੇ, ਜਿੱਥੇ ਬਹੁਤ ਘੱਟ ਲੋਕ ਰਹਿੰਦੇ ਆ ਤੇ ਕਿਵੇਂ ਸਰਵਾਈਵ ਕਰਦੇ ਆ। 160 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਨੂੰ ਇੱਕ ਵਧੀਆ ਟਾਊਨ ਮਿਲਿਆ, ਕੈਂਬਲ ਰਿਵਰ। ਇੱਥੇ ਆਪਾਂ ਚੱਕਾਂਗੇ Tim horton ਤੋਂ ਚਾਹ, ਕਿਉਂਕਿ ਡਰਾਈਵ ਹੋ ਗਈ ਵਧੀਆ 2-2.5 ਘੰਟੇ ਦੀ। ਇੰਨੀ ਹੀ ਡਰਾਈਵ ਅੱਗੇ ਆ ਮੇਰੀ, ਚਾਹ ਚੱਕਣੀ ਜ਼ਰੂਰੀ ਆ। ਸਸਤੀ ਜਿਹੀ ਚੱਕੀ ਜਾਊ, ਨਾਲੇ ਫਿਰ ਚਾਹ ਦੇ ਨਜ਼ਾਰੇ ਨਾਲ ਘੰਟਾ ਡੇਢ ਘੰਟਾ ਵਧੀਆ ਲੰਘ ਜਾਣਾ ਆਪਣਾ। ਲਓ ਜੀ, ਪਹੁੰਚ ਚੁੱਕੇ ਆ ਪੋਰਟ ਹਾਰਡੀ। ਡਿਲੀਵਰੀ ਆਪਣੀ ਹੋ ਗਈ ਡਨ। ਸ਼ਾਮ ਦੇ ਵੱਜ ਗਏ ਨੇ 4:30 ਤੇ ਆਪਾਂ ਹੁਣ ਚੈੱਕ ਇਨ ਕਰਵਾਉਣ ਚੱਲੇ ਹਾਂ ਹੋਟਲ ਦੇ ਵਿੱਚ। ਦੋ ਡਿਲੀਵਰੀ ਸੀਗੀਆਂ ਇੱਥੇ। ਅੱਜ ਇਹਨਾਂ ਨੇ ਹੈਲੀਪੈਡ ਬਣਾਇਆ ਇਨ ਐਮਰਜੈਂਸੀ ਹੈ ਨਾ, ਹਸਪੀਟਲ ਦੇ ਬੈਕ ਸਾਈਡ, ਜੇ ਕਿਤੇ ਐਮਰਜੈਂਸੀ ਹੁੰਦੀ ਹੈ ਤੇ ਹੈਲੀਕਾਪਟਰ ਲੈ ਕੇ ਬੰਦਾ ਸਿੱਧਾ ਇੱਥੇ ਲਾਉਂਦੇ ਨੇ ਫਿਰ। ਲਓ ਜੀ, ਕ੍ਰਿਸਮਸ ਕਰਕੇ ਦੇਖੋ ਬੋਟ ਵੀ ਸਜਾਈਆਂ ਹੋਈਆਂ ਇਹਨਾਂ ਨੇ। ਆਫਿਸ ਦੇ ਵਿੱਚ ਆਪਾਂ ਪੇਪਰ ਰੱਖਣੇ ਆ ਸਾਰੇ, ਇਹਨਾਂ ਨੂੰ ਦੱਸਣਾ ਵੀ ਅਸੀਂ ਕੀ ਕੀ ਕੈਰੀ ਕੀਤਾ। ਤੇ ਉਹ ਉੱਧਰ ਆ ਜਾਣੀ ਆ ਫੈਰੀ, ਉਹ ਫੈਰੀ ਉੱਥੇ ਆ ਜਾਣੀ ਆ। ਸੋ ਫਿਰ ਆ ਜਿੱਦਾਂ ਉਹ ਟਰੱਕ ਵੇਟ ਕਰ ਰਿਹਾ, ਇਦਾਂ ਹੀ ਜਾ ਕੇ ਆਪਾਂ ਉੱਥੇ ਫੈਰੀ ਟਰਮੀਨਲ ਤੇ ਖੜ੍ਹ ਜਾਣਾ। ਇੱਥੋਂ ਆਪਾਂ ਨੂੰ ਫੈਰੀ ਲੈ ਕੇ ਜਾਊਗੀ ਅੱਗੇ। ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਪੋਰਟ ਮਕਨੀਲ ਫੈਰੀ ਟਰਮੀਨਲ ਤੇ। ਜੋ ਤੁਸੀਂ ਸਾਹਮਣੇ ਵੇਖ ਰਹੇ ਹੋ ਉਹ ਆਈਲੈਂਡ ਆ, ਉਹਦਾ ਨਾਮ ਹੈਗਾ ਅਲਰਟ ਬੇ। ਬਹੁਤ ਸੋਹਣਾ ਟਾਊਨ ਆ, ਬਹੁਤ ਥੋੜ੍ਹੇ ਲੋਕ ਰਹਿੰਦੇ ਆ, ਕੋਈ ਛੋਟੇ ਲੋਕਲ ਜਿਵੇਂ ਕਹਿ ਲਓ ਕਾਫੀ ਸ਼ਾਪ, ਖਾਣ ਪੀਣ ਵਾਲੇ ਰੈਸਟੋਰੈਂਟ ਵਗੈਰਾ ਹੀ ਨੇ ਉੱਪਰ ਉੱਥੇ ਸਾਰੇ। ਸੋ ਹੁਣ ਮੈਂ ਵੇਟ ਕਰ ਰਿਹਾ ਫੈਰੀ ਦੀ, 11:30 ਆਊਗੀ, ਬਸ 15-20 ਮਿੰਟ ਰਹਿ ਗਏ ਤੇ ਆਪਾਂ ਵੀ ਟਰਮੀਨਲ ਤੇ ਜਾਣ ਲੱਗੇ ਆ। ਤੇ ਉੱਧਰੋਂ ਵਾਪਸੀ ਮੇਰੀ ਹੈਗੀ ਆ 5:30 ਦੀ, ਕਿਉਂਕਿ ਫੈਰੀ ਇੱਕੋ ਹੀ ਚੱਲਦੀ ਆ, ਫਿਰ ਉਹ ਸਾਰੇ ਟਰੱਕ ਗੱਡੀਆਂ ਨੂੰ ਰੱਖ ਕੇ ਉਹਨਾਂ ਨੂੰ ਹੀ ਲੈ ਕੇ ਜਾਂਦੀ ਆ। ਸੋ ਵਾਪਸੀ ਵੀ ਫਿਰ ਉਹਨੇ ਉਸ ਹਿਸਾਬ ਨਾਲ ਇਹਨਾਂ ਦਾ ਕੀਤਾ ਹੁੰਦਾ।
ਟਰੱਕ ਵਾਲਿਆਂ ਨੂੰ ਕਹਿੰਦੇ ਬਹੁਤ ਦੁਨੀਆ ਪਿਆਰ ਕਰਦੀ ਆ। ਦੁਨੀਆ ਲੋਕਾਂ ਦਾ ਪਤਾ ਨਹੀਂ, ਪੰਛੀ ਬਹੁਤ ਪਿਆਰ ਕਰਦੇ ਆ। ਦੇਖੋ ਇੱਧਰ, 5 ਮਿੰਟ ਹੋ ਗਏ ਇਹਨੂੰ ਬੈਠੇ ਨੂੰ। ਚੰਦਰਾ ਪਿਛਲੇ ਜਨਮ ਚ ਟਰੱਕ ਡਰਾਈਵਰ ਲੱਗਦਾ ਮੈਨੂੰ। ਲੈ ਪਤਾ ਵੀ ਕੈਮਰਾ ਔਨ ਪੁਆਇੰਟ ਆ। ਦੇਖ ਦੇਖ ਦੇਖ, ਪੋਜ਼ ਦੇਖ। ਲੈ ਆ ਜਾ, ਆ ਜਾ, ਤੂੰ ਵੀ ਆ ਜਾ। ਹੁਣ ਦੇਖਿਓ, ਅਸੀਂ ਆਈਲੈਂਡ ਦੇ ਨੇੜੇ ਜਾ ਰਹੇ ਹਾਂ ਤੇ ਸਮੁੰਦਰ ਦੀਆਂ ਜਿਹੜੀਆਂ ਪਾਣੀ ਦੀਆਂ ਛੱਲਾਂ ਕਾਫੀ ਵੱਧ ਗਈਆਂ ਨੇ ਤੇ ਪਾਣੀ ਦਾ ਪ੍ਰੈਸ਼ਰ ਦੇਖਿਓ ਉੱਪਰ ਤੱਕ ਆਉਂਦਾ ਫਿਰ। ਲਓ ਜੀ, ਦੇਖੋ ਕੈਨੇਡਾ ਦੇ ਪਿੰਡ, ਪਿੰਡ ਲਾਈਫ, ਟਿਪੀਕਲ ਪਿੰਡ ਲਾਈਫ ਕਿੱਦਾਂ ਦੀ ਆ। ਸ਼ਾਂਤੀ ਦੇਖੋ ਤੁਸੀਂ ਕਿੰਨੀ ਜ਼ਿਆਦਾ ਆ। ਕੋਈ Tim horton ਨਹੀਂ, ਕੋਈ ਮੈਕਡੋਨਲਡ ਨਹੀਂ, ਕੋਈ ਵੱਡੇ ਸਟੋਰ ਨਹੀਂ, ਕੋਈ ਸਬਵੇ ਨਹੀਂ, ਲੋਕਲ ਕਾਫੀ ਸ਼ਾਪ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਖਾਣ ਪੀਣ ਵਾਲੇ। ਪ੍ਰੋਪਰ ਜਿਵੇਂ ਆਪਣੇ ਇੰਡੀਆ 'ਚ ਪਿੰਡਾਂ ਦੇ ਲਾਈਫ ਹੁੰਦੀ ਆ ਨਾ ਸ਼ਾਂਤੀ ਵਾਲੀ, ਉਹ ਕਹਿ ਸਕਦੇ ਹੋ। ਦੇਖੋ, ਕੋਈ ਚੀਕ ਚਿਹਾੜਾ ਕੁਛ ਨਹੀਂ, ਕੁਦਰਤੀ ਕੁਦਰਤ। ਵਿਕਟੋਰੀਆ, ਨਨੈਮੋ, ਵੈਨਕੂਵਰ ਜਾਣ ਨਾਲੋਂ ਨਾ ਬੰਦਾ ਇੱਦਾਂ ਦੇ ਆਈਲੈਂਡ ਤੇ ਆਇਆ ਹੋਵੇ 6 ਮਹੀਨਿਆਂ ਬਾਅਦ, ਕਿਆ ਬਾਤ। ਦੇਖੋ ਬਾਈ ਜੀ ਨਜ਼ਾਰਾ ਸ਼ਾਮ ਦਾ, ਕਿਆ ਬਾਤ ਹੈ। ਠੰਡ ਬਹੁਤ ਜ਼ਿਆਦਾ ਆ। ਮੈਂ ਟਰੱਕ 'ਚ 2 ਘੰਟੇ ਬੈਠਾ, ਫੋਨ ਫੋਨ ਯੂਜ਼ ਕੀਤਾ, ਖਾ ਪੀ ਲਿਆ ਆਪਦਾ। ਹੁਣ ਟਾਊਨ ਦੇਖੀਏ। ਦੇਖੋ ਘਰ ਕਿਵੇਂ ਸਜਾਏ ਹੋਏ ਲੋਕਾਂ ਨੇ। ਹੋਰ ਇੰਟਰਸਟਿੰਗ ਜਿਹੀ ਚੀਜ਼ ਦਿਖਾਉਣਾ ਤੁਹਾਨੂੰ ਇੱਧਰ ਟਾਊਨ ਦੇ ਮੇਨ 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 ਜਗ੍ਹਾ ਤੇ ਖੜਾ ਸੀ, ਡੌਕ ਪੁਆਇੰਟ ਆ। ਟਰੱਕ ਟਰੁੱਕ ਫੇਰ ਵੇਟ ਕਰਨ ਲੱਗੇ ਆ ਸਾਰੇ ਜਿਨ੍ਹਾਂ ਨੇ ਜਾਣਾ। ਤੇ ਆਹ ਦੇਖੋ, Home of the killer whale। ਮੱਛੀਆਂ ਮਾਰਦੇ ਆ, ਮੱਛੀਆਂ, ਵੇਲ ਮੱਛੀਆਂ ਕਹਿੰਦੇ। ਤੇ ਸਮਰ ਦੇ ਵਿੱਚ ਕਹਿੰਦੇ ਵੀ ਨਵੀਂ ਵੇਲ ਮੱਛੀਆਂ। ਇਸ ਬੁੱਕ ਆਫ ਵਰਲਡ ਰੈਕੋਰਡ ਦੇ ਵਿੱਚ ਨਾਮ ਆਇਆ ਹੋਇਆ ਇਹ ਪਿੰਡ ਦਾ 1960 ਦੇ ਵਿੱਚ, most cars per miles off road। That ਮੀਨ ਆਪਾਂ ਕਰਮਾਂ ਵਾਲੇ ਜਿਹੜਾ ਪਿੰਡ ਦੇਖਿਆ। ਲਓ ਜੀ, ਫੈਰੀ ਆ ਗਈ। ਸ਼ਾਮ ਦੇ 6 ਵਜੇ ਆਉਣੀ ਸੀ, ਇਹ ਸਿਰਫ ਟਰੱਕਾਂ ਲਈ ਹੀ ਆਉਂਦੀ ਆ। ਤੇ ਭਰਾਵਾ, ਫੈਰੀਆਂ ਇੰਨੀਆਂ ਚੇਂਜ ਕੀਤੀਆਂ ਜ਼ਿੰਦਗੀ ਦੇ ਵਿੱਚ। ਪਹਿਲੀ ਵਾਰ ਫੈਰੀ ਮੈਂ 2001 'ਚ ਗਿਆ ਸੀਗਾ ਕੈਨੇਡਾ 'ਚ, ਤੇ ਪਹਿਲਾਂ ਕੇਰਲਾ ਤੋਂ ਗੋਆ ਗਿਆ ਸੀ। ਚਲੋ ਹਰ ਵਾਰ ਵੀ ਬੰਦੇ ਨੂੰ ਡਿਫਰੈਂਟ ਹੁੰਦਾ ਐਕਸਪੀਰੀਅੰਸ, ਪਰ ਟਰੱਕ 'ਤੇ ਜਾਣਾ ਸੀ ਪਹਿਲੀ ਵਾਰ ਤੇ ਬੜਾ ਚਾਅ ਸੀ। ਪਰ ਫੈਰੀਆਂ ਮੈਂ ਇੰਨੀਆਂ ਚੇਂਜ ਕੀਤੀਆਂ ਕਿਉਂਕਿ ਮੈਂ ਬਹੁਤ ਦੂਰ ਆ ਗਿਆ ਸਰੀ, ਐਬਟਸਫੋਰਡ, ਕਪੂਰਥਲਾ ਤੋਂ ਇਹ 700 ਕਿਲੋਮੀਟਰ ਅੱਗੇ ਆਇਆ ਹੋਇਆ। ਸੋ ਮੈਂ ਤਾਂ ਫੈਰੀਆਂ ਚੜ੍ਹ ਕੇ ਤੇ ਉਤਰ ਕੇ ਥੱਕ ਚੁੱਕਿਆ ਭਰਾਵਾ, ਹੁਣ ਇਹ ਆ ਵੀ ਘਰੇ ਚੱਲੀਏ ਬਸ, ਕੱਲ੍ਹ ਨੂੰ ਆਪਣੀ ਵਾਪਸੀ ਆ। ਦੇਖੋ ਨਜ਼ਾਰਾ।